ਸਿਰਫ ਇੱਕ ਸ਼ਰਤ ਸੀ, ਰਸੋਈ ਜਾਂ ਕਿਚਨ ਨਾਮ ਹੋਵੇ। ਪਰ ਜੋ ਅਸਲੀ ਰਾਜ ਸੀ ਉਹ ਸ਼ਾਹੀ ਪਨੀਰ ਤੇ ਬਟਰ ਨਾਨ ਵਿੱਚ ਲੁਕਿਆ ਹੋਇਆ ਸੀ। 10 ਦਿਨ ਤੱਕ 6 ਲੋਕ ਕਿਉਂ ਸਿਰਫ ਬਟਰ ਨਾਨ ਤੇ ਸ਼ਾਹੀ ਪਨੀਰ ਖਾਂਦੇ ਰਹੇ, ਆਓ ਜਾਣਦੇ ਹਾਂ। ਤਾਂ ਸਵਾਗਤ ਹੈ ਦੋਸਤੋ ਤੁਹਾਡਾ Punjabi Crime ਦੀ ਇਸ ਨਵੀਂ ਕਹਾਣੀ ਦੇ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਿਹਤਯਾਬ ਹੋਵੋਗੇ। ਅੱਜ ਦੀ ਜੋ ਸਾਡੀ ਕਹਾਣੀ ਹੈ ਉਹ ਗੋਆ ਤੋਂ ਹੈ। ਕਹਾਣੀ ਬਹੁਤ ਇੰਟਰਸਟਿੰਗ ਹੈ। ਗੋਆ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਇੱਕ ਮਲਟੀ ਡਾਈਵਰਸ ਸਟੇਟ ਹੈ। ਇਹਦੇ ਵਿੱਚ ਨਾਰਥ, ਸਾਊਥ, ਈਸਟ, ਵੈਸਟ ਸਾਰੀ ਜਗ੍ਹਾ ਤੋਂ ਲੋਕ ਰਹਿੰਦੇ ਹਨ। ਗੋਆ ਦਾ ਆਪਣਾ ਕਲਚਰ ਵੀ ਹੈ, ਉਹਨਾਂ ਦੇ ਆਪਣੇ ਫੂਡਸ ਵੀ ਨੇ। ਪਰ ਇਹ 6 ਲੋਕ ਨਾਰਥ ਗੋਆ ਦੇ ਵਿੱਚ, ਸਪੈਸੀਫਿਕਲੀ ਨਾਰਥ ਗੋਆ ਦੇ ਵਿੱਚ ਕਿਉਂ ਸਿਰਫ ਇੱਕ ਨਾਰਥ ਇੰਡੀਅਨ ਕੁਜ਼ੀਨ ਹੀ ਲੱਭ ਰਹੇ ਸੀ ਤੇ ਨਾਰਥ ਇੰਡੀਅਨ ਦੇ ਵਿੱਚ ਵੀ ਸਪੈਸੀਫਿਕਲੀ ਸ਼ਾਹੀ ਪਨੀਰ ਤੇ ਬਟਰ ਨਾਨ ਇਹੀ ਕਿਉਂ ਲੱਭ ਰਹੇ ਸੀ? ਤਾਂ ਕਹਾਣੀ ਇੱਦਾਂ ਸ਼ੁਰੂ ਹੁੰਦੀ ਹੈ ਕਿ 6 ਲੋਕ ਇੱਕ ਹੋਟਲ ਵਿੱਚ ਰੁਕਣ ਆਏ। ਗੋਆ ਦਾ ਲੋਕਲ ਫੂਡ ਜਾਂ ਲੋਕਲ ਸਭ ਕੁਝ ਛੱਡ ਕੇ ਉਹ ਜਿੰਨੇ ਦਿਨ ਵੀ ਉੱਥੇ ਰਹੇ, ਉਹਨਾਂ ਦਾ ਸਿਰਫ ਇੱਕੋ ਕੰਮ ਸੀ ਕਿ ਉਹ ਆਪਣੇ ਨੇੜੇ ਤੇੜੇ ਦੇ ਏਰੀਏ ਦੇ ਹੋਟਲਸ ਨੂੰ ਕਾਲ ਕਰਦੇ ਜਾਂ ਰੈਸਟੋਰੈਂਟਸ ਨੂੰ ਕਾਲ ਕਰਦੇ ਜੋ ਕਿ ਨਾਰਥ ਇੰਡੀਅਨ ਸਨ। ਉਹਨਾਂ ਨੂੰ ਕਹਿੰਦੇ ਕਿ ਸਾਨੂੰ ਬਟਰ ਨਾਨ ਅਤੇ ਸ਼ਾਹੀ ਪਨੀਰ ਅਤੇ ਡੀਲਕਸ ਥਾਲੀ ਭੇਜ ਦਿਓ। ਉਹਨਾਂ ਦੀ ਜੋ ਔਡਰ ਕਰਨ ਦੀ ਸ਼ੈਲੀ ਸੀ ਉਸ ਵਿੱਚ ਇਹ ਵੀ ਸ਼ਾਮਿਲ ਸੀ ਕਿ ਉਹ ਸਿਰਫ ਅਤੇ ਸਿਰਫ ਉਹਨਾਂ ਦੇ ਜੋ ਜਿਸ ਹੋਟਲ ਨੂੰ ਉਹ ਫੋਨ ਕਰ ਰਹੇ ਹਨ ਉਹਨਾਂ ਦਾ ਬੰਦਾ ਹੀ ਆ ਕੇ ਉਹਨਾਂ ਨੂੰ ਖਾਣਾ ਦੇ ਕੇ ਜਾਵੇ। ਉਹ ਸਵਿਗੀ ਨਹੀਂ ਕਰ ਸਕਦੇ, ਉਹ ਜ਼ੋਮੈਟੋ ਨਹੀਂ ਕਰ ਸਕਦੇ। ਤਾਂ ਇਹ ਸਭ ਕਿਉਂ? ਤਾਂ ਇਹ ਕੀ ਕਰਦੇ ਕਿ ਇਹ ਔਡਰ ਪਲੇਸ ਕਰਦੇ, ਜਦੋਂ ਉਸ ਰੈਸਟੋਰੈਂਟ ਦਾ ਬੰਦਾ ਇਹਨਾਂ ਨੂੰ ਖਾਣਾ ਦੇਣ ਆਉਂਦਾ ਉਸ ਨੂੰ ਪਿਕਅਪ ਕਰਦੇ ਅਤੇ ਇਹਨਾਂ 'ਚੋਂ ਇੱਕ ਬੰਦਾ ਉਸ ਦੇ ਨਾਲ ਪਿੱਛੇ ਪਿੱਛੇ ਉਸ ਬੰਦੇ ਦੇ ਚਲਾ ਜਾਂਦਾ। ਜਿਹੜੀ ਜਗ੍ਹਾ 'ਤੇ ਉਹ ਜਾਂਦਾ ਉੱਥੇ ਜਾ ਕੇ ਬੈਠ ਜਾਂਦਾ ਉਸ ਰੈਸਟੋਰੈਂਟ ਦੇ ਵਿੱਚ ਇੱਕ ਕਸਟਮਰ ਬਣ ਕੇ ਵੇਟ ਕਰਦਾ, ਸਭ ਕੁਛ ਦੇਖਦਾ ਅਤੇ ਵਾਪਿਸ ਆ ਕੇ ਇਹਨਾਂ ਨੂੰ ਆ ਕੇ ਕਹਿ ਦਿੰਦਾ ਕਿ ਨਹੀਂ, ਗੱਲ ਨਹੀਂ ਬਣੀ। ਇੱਦਾਂ ਹੀ ਕੁਝ ਦਿਨ ਹੁੰਦਾ ਰਿਹਾ, ਹੁੰਦਾ ਰਿਹਾ। ਹੁਣ ਕਈ ਵਾਰ ਖਾਣਾ ਬਹੁਤ ਜ਼ਿਆਦਾ ਵੀ ਆ ਜਾਂਦਾ ਸੀ ਕਿਉਂਕਿ ਹਰ ਇੱਕ ਰੈਸਟੋਰੈਂਟ ਟਰਾਈ ਕਰਨਾ ਸੀ। ਤਾਂ ਜਿੰਨਾ ਜ਼ਿਆਦਾ ਖਾਣਾ ਆ ਜਾਂਦਾ ਸੀ ਉਹ ਨੇੜੇ ਤੇੜੇ ਜੇ ਕੋਈ ਜ਼ਰੂਰਤਮੰਦ ਹੁੰਦਾ ਸੀ ਤਾਂ ਇਹ ਉਹਨਾਂ ਨੂੰ ਖਿਲਾ ਦਿੰਦੇ ਸਨ। ਤਾਂ ਫਿਰ ਇੱਕ ਦਿਨ ਕੀ ਹੋਇਆ ਕਿ ਇਹ ਜ਼ਿਆਦਾਤਰ ਜੋ ਔਡਰ ਕਰਦੇ ਸੀ ਉਹ ਉਹਨਾਂ ਰੈਸਟੋਰੈਂਟਸ ਤੋਂ ਕਰਦੇ ਸੀ ਜਿਨ੍ਹਾਂ ਦੇ ਰੈਸਟੋਰੈਂਟ ਦੇ ਨਾਮ ਪਿੱਛੇ ਜਾਂ ਕਿਚਨ ਹੋਵੇ ਜਾਂ ਰਸੋਈ ਹੋਵੇ। ਤਾਂ ਇੱਕ ਦਿਨ ਫਿਰ ਤੋਂ ਇਹਨਾਂ ਨੇ ਇੱਦਾਂ ਹੀ ਖਾਣਾ ਔਡਰ ਕੀਤਾ। ਜੋ ਉਹਨਾਂ ਦਾ ਡਿਲੀਵਰੀ ਪਰਸਨ ਸੀਗਾ ਉਹ ਆ ਕੇ ਇਹਨਾਂ ਨੂੰ ਖਾਣਾ ਦੇ ਕੇ ਗਿਆ। ਇਹਨਾਂ ਨੇ ਪਿਕਅਪ ਕੀਤਾ ਅਤੇ ਇਹਨਾਂ 'ਚੋਂ ਪਿੱਛੇ ਇੱਕ ਬੰਦਾ ਉਸ ਦੇ ਨਾਲ ਪਿੱਛੇ ਪਿੱਛੇ ਚਲਾ ਗਿਆ। ਹੁਣ ਉਹ ਉਸ ਰੈਸਟੋਰੈਂਟ ਵਿੱਚ ਜਾ ਕੇ ਬੈਠਾ ਐਜ਼ ਏ ਕਸਟਮਰ, ਸਭ ਕੁਝ ਦੇਖਣ ਲੱਗਿਆ, ਇੱਧਰ ਉੱਧਰ ਉਸਨੇ ਚੰਗੀ ਤਰ੍ਹਾਂ ਦੇਖਿਆ, ਕੋਈ ਗੱਲ ਨਹੀਂ ਬਣੀ। ਅਤੇ ਜਦੋਂ ਕੋਈ ਗੱਲ ਨਹੀਂ ਬਣੀ ਤਾਂ ਫਿਰ ਬਸ ਉਹ ਜਿਵੇਂ ਹੀ ਫਿਨਿਸ਼ ਹੀ ਕਰ ਰਿਹਾ ਸੀ ਤਾਂ ਉਸ ਤੋਂ ਬਾਅਦ ਅਚਾਨਕ ਉਸਨੇ ਕੁਛ ਦੇਖਿਆ। ਜੋ ਉਹ ਕਰ ਰਿਹਾ ਸੀ ਉਸਨੇ ਸਭ ਕੁਝ ਛੱਡਿਆ, ਬਾਹਰ ਗਿਆ, ਆਪਣੇ 5 ਦੋਸਤਾਂ ਨੂੰ ਫੋਨ ਕੀਤਾ। ਉਹ 5 ਦੇ 5 ਦੋਸਤ ਉੱਥੇ ਆਏ।
ਉਹ ਸਾਰੇ ਜਣੇ ਰਲ ਕੇ ਅੰਦਰ ਗਏ ਤੇ ਜਦੋਂ ਉਹ ਬਾਹਰ ਆਏ ਤਾਂ ਉਹਨਾਂ ਨੇ ਦੋ ਜਣਿਆਂ ਨੂੰ ਫੜਿਆ ਹੋਇਆ ਸੀ, ਇੱਕ ਔਰਤ ਤੇ ਇੱਕ ਮਰਦ। ਇਹ ਕੌਣ ਸਨ? ਇਹ ਸਨ ਦਿੱਲੀ ਦੇ ਵਿਕਾਸ ਸ਼ਾਂਦੇਲ ਤੇ ਮੀਨਾਕਸ਼ੀ। ਹੁਣ ਇਹਨਾਂ ਨੂੰ ਕਿਉਂ ਫੜਨ ਆਏ ਸੀ ਤੇ ਇਹ ਕੌਣ ਸੀ? ਤਾਂ ਇਹ 6 ਦੇ 6 ਜਣੇ ਦਿੱਲੀ ਪੁਲਿਸ ਵੱਲੋਂ ਸਨ ਤੇ ਇਹ ਇਹਨਾਂ ਨੂੰ ਕਿਉਂ ਫੜਨ ਆਏ ਸੀ? ਤਾਂ 2017 ਦੇ ਵਿੱਚ ਵਿਕਾਸ ਤੇ ਮੀਨਾਕਸ਼ੀ ਨੇ 5 ਕਰੋੜ ਦਾ ਇੱਕ ਪ੍ਰਾਪਰਟੀ ਦਾ ਲੋਨ ਲਿਆ NBFC bank ਤੋਂ। ਹੁਣ ਜਦੋਂ ਉਹਨਾਂ ਨੇ ਲੋਨ ਲਿਆ ਤਾਂ ਉਹਨਾਂ ਨੇ ਸਾਰੇ ਕਾਗਜ਼ ਦਿਖਾਏ, ਸਾਰੀ ਪ੍ਰਾਪਰਟੀ ਦਿਖਾਈ। NBFC bank ਦੇ ਬੰਦਿਆਂ ਨੇ ਜਾ ਕੇ ਉਹ ਚੈੱਕ ਵੀ ਕੀਤਾ। ਪ੍ਰਾਪਰਟੀ ਦੀ ਕੀਮਤ 5 ਕਰੋੜ ਤੋਂ ਜ਼ਿਆਦਾ ਸੀ ਤਾਂ ਉਹਨਾਂ ਨੂੰ ਲੋਨ ਮਿਲ ਗਿਆ। ਇਸ ਦੇ ਵਿੱਚ ਉਹਨਾਂ ਨੇ ਦੋ ਗਰੰਟਰ ਵੀ ਪਾਏ, ਇੱਕ ਮੀਨਾਕਸ਼ੀ ਦਾ ਭਰਾ ਤੇ ਇੱਕ ਉਸ ਦੀ ਸੱਸ। ਹੁਣ ਇਹ ਸਭ ਹੋ ਚੁੱਕਿਆ ਸੀ, ਉਹਨਾਂ ਨੂੰ ਲੋਨ ਮਿਲ ਗਿਆ, ਸਭ ਕੁਝ ਅਪਰੂਵ ਹੋ ਗਿਆ, ਆਲ ਗੁੱਡ ਹੋ ਗਿਆ। ਤੇ ਫਿਰ ਉਸ ਤੋਂ ਬਾਅਦ ਇਹ ਲੋਕ EMI ਵੀ ਦੇਣ ਲੱਗੇ ਟਾਈਮ ਟੂ ਟਾਈਮ। ਹੁਣ 2019 ਦੇ ਵਿੱਚ ਆ ਕੇ EMI ਆਉਣੀ ਹੋ ਗਈ ਬੰਦ। ਜਦੋਂ EMI ਆਉਣੀ ਬੰਦ ਹੋ ਗਈ ਤਾਂ ਸਭ ਤੋਂ ਪਹਿਲਾਂ ਬੈਂਕ ਨੇ ਸੋਚਿਆ ਕਿ ਕੀ ਗੜਬੜ ਹੈ। ਤਾਂ ਬੈਂਕ ਦੇ ਬਿਲਕੁਲ ਜਦੋਂ ਪਸੀਨੇ ਨਿਕਲ ਗਏ ਤਾਂ ਫਿਰ ਸਭ ਤੋਂ ਪਹਿਲਾਂ ਉਹਨਾਂ ਨੇ ਅਪਰੋਚ ਕੀਤਾ ਜੋ ਗੈਰੰਟਰ ਸੀ, ਬੇਸਿਕਲੀ ਜੋ ਉਸ ਦਾ ਭਰਾ ਸੀ। ਤਾਂ ਜਦੋਂ ਉਸ ਕੋਲ ਗਏ ਤਾਂ ਪਤਾ ਚੱਲਿਆ ਕਿ ਉਹ ਤਾਂ ਇੱਕ ਬ੍ਰੋਕਰ ਹੈ ਜਿਸ ਨੂੰ ਉਹਨਾਂ ਨੇ ਕੁਝ ਪੈਸੇ ਦੇ ਕੇ ਖਰੀਦਿਆ, ਜਿਸ ਕਰਕੇ ਉਹ ਉਸਨੇ ਬੋਲ ਦਿੱਤਾ ਕਿ ਉਹ ਉਹਨਾਂ ਦਾ ਭਰਾ ਹੈ, ਪਰ ਉਸ ਦਾ ਉਹਨਾਂ ਨਾਲ ਕੋਈ ਲੈਣ ਦੇਣ ਹੀ ਨਹੀਂ ਸੀ, ਤਾਂ ਉਹ ਵੀ ਹੱਥੋਂ ਨਿਕਲ ਗਿਆ। ਤਾਂ ਫਿਰ ਇਸ ਤੋਂ ਬਾਅਦ ਜਾ ਕੇ ਉਹਨਾਂ ਨੇ ਸੋਚਿਆ ਕਿ ਹਾਂ ਹੁਣ ਪ੍ਰਾਪਰਟੀ ਜ਼ਬਤ ਕਰ ਲਾਂਗੇ। ਤਾਂ ਜਦੋਂ ਪ੍ਰਾਪਰਟੀ ਜ਼ਬਤ ਕਰਨ ਗਏ ਤਾਂ ਉਹ ਪ੍ਰਾਪਰਟੀ ਕਿਸੇ ਹੋਰ ਨੂੰ ਵਿਕ ਚੁੱਕੀ ਸੀ। ਉਹਨਾਂ ਨੇ ਕਾਗਜ਼ ਵੀ ਅਸਲੀ ਦਿਖਾਏ, ਸਭ ਕੁਝ ਅਸਲੀ ਸੀ, ਤੇ ਉਹ ਹੁਣ ਪ੍ਰਾਪਰਟੀ ਵੀ ਜ਼ਬਤ ਨਹੀਂ ਸੀ ਕਰ ਸਕਦੇ ਤੇ ਆਪਣਾ ਪੈਸਾ ਨਹੀਂ ਸੀ ਰਿਕਵਰ ਕਰ ਸਕਦੇ। ਤਾਂ ਫਿਰ ਪਤਾ ਲੱਗਿਆ ਕਿ ਹੁਣ ਕੀ ਕੀਤਾ ਜਾਵੇ। ਤਾਂ ਇਸ ਤੋਂ ਬਾਅਦ ਉਹਨਾਂ ਨੇ ਦਿੱਲੀ ਪੁਲਿਸ ਨੂੰ ਜਾ ਕੇ ਰਿਪੋਰਟ ਲਿਖਾਈ। ਦਿੱਲੀ ਪੁਲਿਸ ਨੇ ਇਹ ਜੋ ਰਿਪੋਰਟ ਸੀ ਉਹ ਲਿਖੀ ਤੇ ਇਸ ਤੋਂ ਬਾਅਦ ਉਸ ਨੂੰ ਇਕੋਨੋਮਿਕ ਆਫੈਂਸ ਵਿੰਗ, ਜੋ ਕਿ ਪੁਲਿਸ ਦਾ ਇੱਕ ਡਿਪਾਰਟਮੈਂਟ ਹੈ, ਉਸ ਨੂੰ ਭੇਜ ਦਿੱਤੀ। ਹੁਣ ਇਕੋਨੋਮਿਕ ਆਫੈਂਸ ਵਿੰਗ ਵਾਲੀ ਜੋ ਪੁਲਿਸ ਸੀ ਉਸ ਨੇ ਇਹਨਾਂ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕੀਤੀ ਕਿ ਇਹ ਕੌਣ ਸੀ, ਕਿੱਥੇ ਗਏ, ਕੀ ਕਰਦੇ ਨੇ, ਪਾਸਟ ਕੀ ਸੀ, ਪ੍ਰੈਜ਼ੈਂਟ ਕੀ ਹੋ ਸਕਦਾ ਹੈ ਤੇ ਇਹ ਸਭ। ਤੇ ਜਦੋਂ ਉਹ ਇਹ ਸਭ ਕਰ ਰਹੇ ਸੀ ਤਾਂ ਉਹਨਾਂ ਨੂੰ ਕੁਝ ਕੁਝ ਮੁਖਬਰਾਂ ਤੋਂ ਇਹ ਖਬਰ ਮਿਲੀ ਕਿ ਉਹ ਜੋ ਦੋਵੇਂ ਜਣੇ ਨੇ, ਵਿਕਾਸ ਤੇ ਮੀਨਾਕਸ਼ੀ, ਉਹ ਆਪਣਾ ਭੇਸ ਬਦਲ ਕੇ ਜਾਂ ਆਪਣਾ ਹੁਲੀਆ ਬਦਲ ਕੇ ਗੋਆ ਦੇ ਵਿੱਚ ਲੁਕੇ ਹੋਏ ਨੇ। ਗੋਆ ਦੇ ਵਿੱਚ ਵੀ ਉਹ ਸਪੈਸੀਫਿਕਲੀ ਨਾਰਥ ਗੋਆ ਦੇ ਵਿੱਚ ਰੁਕੇ ਹੋਏ ਨੇ। ਉੱਥੇ ਉਹਨਾਂ ਨੇ ਆਪਣਾ ਘਰ ਲੈ ਲਿਆ ਹੈ ਤੇ ਉੱਥੇ ਹੀ ਉਹਨਾਂ ਨੇ ਇੱਕ ਰੈਸਟੋਰੈਂਟ ਵੀ ਚਾਲੂ ਕੀਤਾ ਹੈ ਜੋ ਕਿ ਨਾਰਥ ਇੰਡੀਅਨ ਖਾਣਾ ਸਰਵ ਕਰਦਾ ਹੈ। ਤਾਂ ਹੁਣ ਪੁਲਿਸ ਨੂੰ ਐਡਰੈਸ ਤਾਂ ਉਸਦਾ ਨਹੀਂ ਸੀ ਪਤਾ, ਪਰ ਐਟਲੀਸਟ ਉਹਨਾਂ ਕੋਲ ਇੱਕ ਬੇਸਿਕ ਆਈਡੀਆ ਸੀ ਕਿ ਸ਼ਾਇਦ ਉਹ ਨਾਰਥ ਗੋਆ ਦੇ ਵਿੱਚ ਨੇ। ਤਾਂ ਇਸ ਤੋਂ ਬਾਅਦ ਦਿੱਲੀ ਪੁਲਿਸ ਨੇ ਮਿਸ਼ਨ ਸਟਾਰਟ ਕੀਤਾ। ਦਿੱਲੀ ਪੁਲਿਸ ਨੇ 6 ਬੰਦਿਆਂ ਦੀ ਇੱਕ ਟੀਮ ਬਣਾਈ। 6 ਬੰਦਿਆਂ ਦੀ ਟੀਮ ਗੋਆ ਦੇ ਵਿੱਚ ਗਈ। ਉਹਨਾਂ ਨੇ ਹੋਟਲ ਦੇ ਵਿੱਚ ਚੈੱਕ ਇਨ ਕੀਤਾ। ਉਸ ਤੋਂ ਬਾਅਦ 10 ਦਿਨ ਤੱਕ ਜਦੋਂ ਵੀ ਰੈਸਟੋਰੈਂਟਸ ਜਾਂ ਹੋਟਲਸ ਖੁੱਲ੍ਹਦੇ, ਉਹਨਾਂ ਦਾ ਕੰਮ ਸਿਰਫ ਇਹ ਸੀ ਕਿ ਜਿੰਨਾ ਰੈਸਟੋਰੈਂਟਸ ਦੇ ਪਿੱਛੇ ਕਿਚਨ ਜਾਂ ਰਸੋਈ ਲਿਖਿਆ ਹੋਵੇ, ਉਹ ਉਹਨਾਂ ਤੋਂ ਸ਼ਾਹੀ ਪਨੀਰ, ਬਟਰ ਨਾਨ ਅਤੇ ਡੀਲਕਸ ਥਾਲੀ ਔਡਰ ਕਰਨ, ਉਸ ਨੂੰ ਖਾਣ ਅਤੇ ਉਸ ਤੋਂ ਬਾਅਦ ਇੱਕ ਬੰਦਾ ਉੱਥੇ ਪਿੱਛੇ ਭੇਜਣ ਅਤੇ ਜੋ ਕਿ ਚੈੱਕ ਕਰੇ ਕਿ ਕੀ ਇੱਥੇ ਉਹ ਦੋਵੇਂ ਜਣੇ ਮੌਜੂਦ ਹਨ ਜਾਂ ਨਹੀਂ। ਫਿਰ ਫਾਈਨਲੀ 10ਵੇਂ ਦਿਨ ਉਹਨਾਂ ਦੇ ਹੱਥ ਬਿਲਕੁਲ ਜੋ ਕਹਿ ਸਕਦੇ ਹਾਂ ਆਪਾਂ ਸਕਸੈਸ ਲੱਗੀ। ਆਂਟੀ ਦੀ ਰਸੋਈ ਨਾਮ ਦਾ ਇੱਕ ਬੋਰਡ ਵੇਖਿਆ, ਔਡਰ ਦਿੱਤਾ, ਡਿਲੀਵਰੀ ਹੋਈ। ਬੰਦੇ ਨੇ ਡਿਲੀਵਰੀ ਬੋਏ ਨੂੰ ਫੋਲੋ ਕੀਤਾ, ਜਾ ਕੇ ਰੈਸਟੋਰੈਂਟ ਦੇ ਵਿੱਚ ਪਹੁੰਚਿਆ, ਉੱਥੇ ਜਾ ਕੇ ਬੈਠਾ, ਵੇਟ ਕੀਤੀ, ਖਾਣਾ ਖਾਧਾ, ਕੁਝ ਨਹੀਂ ਮਿਲਿਆ। ਪਰ ਫਿਰ ਉਸ ਤੋਂ ਬਾਅਦ ਸਿਰਫ ਇੱਕ ਗਲਿੰਪਸ ਅਤੇ ਫਿਰ ਉਸਨੇ ਆਪਣੇ ਦੋਸਤਾਂ ਨੂੰ ਫੋਨ ਕੀਤਾ ਅਤੇ ਇਹਨਾਂ ਨੂੰ ਫੜ ਲਿਆ। ਇਸ ਤੋਂ ਬਾਅਦ ਉਹਨਾਂ ਨੇ ਇਹਨਾਂ ਦੋਵਾਂ ਜਣਿਆਂ ਨੂੰ ਦਿੱਲੀ ਵਾਪਸ ਲੈ ਕੇ ਆਂਦਾ। ਇਹਨਾਂ ਦੋਵਾਂ 'ਤੇ ਫਰੋਡ ਦਾ ਕੇਸ ਚੱਲਿਆ। ਕੇਸ ਤੋਂ ਬਾਅਦ ਇਹਨਾਂ ਨੂੰ ਸਜ਼ਾ ਮਿਲੀ ਅਤੇ ਇਸ ਤੋਂ ਬਾਅਦ ਵੀ ਜੇ ਉਹਨਾਂ ਨੇ ਬਾਹਰ ਵੀ ਆਉਣਾ ਹੈ ਤਾਂ ਜੋ ਉਹਨਾਂ ਨੇ ਅਫੈਂਸ ਕੀਤਾ ਹੈ ਉਹ ਸਾਰੇ ਪੈਸੇ ਅਤੇ ਜੋ ਦਿੱਲੀ ਪੁਲਿਸ ਨੇ 10 ਦਿਨ ਉੱਥੇ ਸ਼ਾਹੀ ਪਨੀਰ, ਬਟਰ ਨਾਨ ਅਤੇ ਡੀਲਕਸ ਥਾਲੀ ਖਾਧੀ ਹੈ, ਉਸ ਦੇ ਵੀ ਪੈਸੇ ਇਹਨਾਂ ਨੂੰ ਦੇਣੇ ਪੈਣਗੇ ਜੇ ਇਹਨਾਂ ਨੂੰ ਬੇਲ ਵੀ ਚਾਹੀਦੀ ਹੈ ਤਾਂ। ਤਾਂ ਇਹ ਸੀ ਸਾਡੀ ਅੱਜ ਦੀ ਕਹਾਣੀ। ਤਾਂ ਇਸ ਕਹਾਣੀ ਵਿੱਚ ਇੱਕ ਬਹੁਤ ਇੰਪੋਰਟੈਂਟ ਲੈਸਨ ਹੈ, ਉਹ ਇਹ ਹੈ ਕਿ ਹਰ ਵਾਰ ਪੁਲਿਸ ਜੋ ਹੈ ਉਹ ਡੰਡਾ ਨਹੀਂ ਚੱਕਦੀ, ਕਈ ਵਾਰ ਉਹ ਦਿਮਾਗ ਨਾਲ ਵੀ ਕੇਸ ਸੁਲਝਾ ਲਿਆ ਜਾਂਦਾ ਹੈ। ਜੋ ਲੋਕ ਕਹਿੰਦੇ ਨੇ ਪੁਲਿਸ ਕੁਝ ਨਹੀਂ ਕਰਦੀ, ਅੱਜ ਉਹਨਾਂ ਲਈ ਇਹ ਕੇਸ ਇੱਕ ਜਵਾਬ ਦੀ ਤਰ੍ਹਾਂ ਹੈ। ਅੱਜ ਦੀ ਇਹ ਫੂਡੀ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਤਾਂ ਕਿ ਅਸੀਂ ਹੋਰ ਅਜਿਹੀਆਂ ਕਹਾਣੀਆਂ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਮਿਲਦੇ ਹਾਂ ਤੁਹਾਨੂੰ ਜਲਦ ਹੀ ਇੱਕ ਨਵੀਂ ਕਹਾਣੀ ਦੇ ਨਾਲ। ਧੰਨਵਾਦ।